ਕੀ ਹਾਲ ਚਾਲ ਤੁਹਾਡਾ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅਸੀਂ ਤੁਹਾਡੇ ਲਈ ਇੱਕ ਲੈ ਕੇ ਆਏ ਹਾਂ ਸਟੋਰੀ, ਦੋ ਦਿਲਾਂ ਦੀ ਤੇ ਦੋ ਸੱਚੇ ਪਿਆਰ ਕਰਨ ਵਾਲਿਆਂ ਦੀ ਬਿਲਕੁਲ ਸੱਚੀ ਕਹਾਣੀ। ਲਿਖਤ ਰਜ਼ਾਕ ਮੋਮਨ, ਬੋਲ ਰਜ਼ਾਕ ਮੋਮਨ ਤੇ ਕੈਮਰਾਮੈਨ ਮਨੀ ਧਾਲੀਵਾਲ ਦੇ ਨਾਲ। ਆਓ ਕਰਦੇ ਹਾਂ ਸਟੋਰੀ ਤੁਹਾਡੇ ਨਾਲ ਸਾਂਝੀ। ਪੰਜਾਬ ਦੇ ਇੱਕ ਪਿੰਡ ਵਿੱਚ ਜਸਪ੍ਰੀਤ ਅਤੇ ਮਨਪ੍ਰੀਤ ਨਾਮ ਦੇ ਦੋ ਨੌਜਵਾਨ ਰਹਿੰਦੇ ਸਨ। ਜਸਪ੍ਰੀਤ ਇੱਕ ਮਾਸੂਮ ਤੇ ਖੁਸ਼ਮਿਜ਼ਾਜ ਲੜਕੀ ਸੀ, ਜਦਕਿ ਮਨਪ੍ਰੀਤ ਇੱਕ ਸੱਚੇ ਦਿਲੋਂ ਪਿਆਰ ਕਰਨ ਵਾਲਾ ਲੜਕਾ ਸੀ। ਦੋਵੇਂ ਇੱਕ ਦੂਜੇ ਨੂੰ ਬਚਪਨ ਤੋਂ ਜਾਣਦੇ ਸਨ, ਪਰ ਜਿਉਂ-ਜਿਉਂ ਉਹ ਵੱਡੇ ਹੋਏ, ਉਹਨਾਂ ਦੇ ਦਿਲਾਂ ਵਿੱਚ ਇੱਕ ਦੂਜੇ ਲਈ ਖਾਸ ਅਹਿਸਾਸ ਜਾਗਣ ਲੱਗੇ। ਇੱਕ ਦਿਨ ਪਿੰਡ ਦੇ ਮੇਲੇ ਵਿੱਚ ਜਸਪ੍ਰੀਤ ਗੁਲਾਬਾਂ ਦੀਆਂ ਪੰਗਤਾਂ ਵੇਖ ਰਹੀ ਸੀ, ਜਦ ਮਨਪ੍ਰੀਤ ਨੇ ਅਚਾਨਕ ਉਸ ਨੂੰ ਇੱਕ ਗੁਲਾਬ ਦੇ ਕੇ ਕਿਹਾ, "ਇਹ ਸਿਰਫ਼ ਇੱਕ ਫੁੱਲ ਨਹੀਂ, ਇਹ ਮੇਰੇ ਦਿਲ ਦੀਆਂ ਭਾਵਨਾਵਾਂ ਦਾ ਪ੍ਰਤੀਕ ਹੈ।" ਜਸਪ੍ਰੀਤ ਨੇ ਝਿਜਕਦੇ ਹੋਏ ਗੁਲਾਬ ਲਿਆ ਤੇ ਉਸ ਦੀਆਂ ਅੱਖਾਂ ਵਿੱਚ ਪਿਆਰ ਦੀ ਚਮਕ ਵਧ ਗਈ। ਉਹਨਾਂ ਨੇ ਇੱਕ ਦੂਜੇ ਨਾਲ ਪਿਆਰ ਦਾ ਇਜ਼ਹਾਰ ਕੀਤਾ, ਪਰ ਸਾਡੇ ਪੰਜਾਬੀ ਪਿੰਡਾਂ ਦੀ ਤਰ੍ਹਾਂ ਪਰਿਵਾਰਾਂ ਦੇ ਰਸਮ-ਰਿਵਾਜ ਅਤੇ ਸਮਾਜਿਕ ਪਾਬੰਦੀਆਂ ਨੇ ਉਹਨਾਂ ਦੇ ਰਾਹ ਵਿੱਚ ਰੁਕਾਵਟਾਂ ਪੈਦਾ ਕੀਤੀਆਂ। ਜਸਪ੍ਰੀਤ ਦੇ ਮਾਪੇ ਉਸ ਦਾ ਵਿਆਹ ਕਿਸੇ ਹੋਰ ਘਰ ਵਿੱਚ ਕਰਨ ਦੀ ਯੋਜਨਾ ਬਣਾ ਰਹੇ ਸਨ। ਮਨਪ੍ਰੀਤ ਅਤੇ ਜਸਪ੍ਰੀਤ ਦੇ ਪਿਆਰ ਦੀ ਅਸਲ ਕਸੌਟੀ ਹੁਣ ਆਈ ਸੀ। ਦੋਵਾਂ ਨੇ ਸੋਚਿਆ ਕਿ ਉਹ ਪਰਿਵਾਰਾਂ ਨੂੰ ਮਨਾਉਣ ਦੀ ਕੋਸ਼ਿਸ਼ ਕਰਨਗੇ। ਮਨਪ੍ਰੀਤ ਨੇ ਆਪਣੇ ਵੱਡਿਆਂ ਨੂੰ ਪਿਆਰ ਨਾਲ ਸਾਰਾ ਮਾਮਲਾ ਦੱਸਿਆ ਅਤੇ ਉਹਨਾਂ ਨੂੰ ਇਹ ਯਕੀਨ ਦਿਵਾਇਆ ਕਿ ਜਸਪ੍ਰੀਤ ਉਸਦੀ ਸੱਚੀ ਸਾਥੀ ਹੈ। ਜਸਪ੍ਰੀਤ ਨੇ ਵੀ ਆਪਣੀ ਮਾਂ ਨੂੰ ਸਾਰਾ ਕੁਝ ਸੱਚ-ਸੱਚ ਦੱਸ ਦਿੱਤਾ। ਦੋਵੇਂ ਪਰਿਵਾਰਾਂ ਨੇ ਆਖਿਰਕਾਰ ਉਹਨਾਂ ਦੇ ਪਿਆਰ ਨੂੰ ਸਵੀਕਾਰ ਕਰ ਲਿਆ, ਕਿਉਂਕਿ ਉਹਨਾਂ ਨੂੰ ਇਹ ਸਮਝ ਆ ਗਿਆ ਸੀ ਕਿ ਇੱਕ ਦੂਜੇ ਨਾਲ ਸੱਚਾ ਪਿਆਰ ਕਰਨ ਵਾਲੇ ਦਿਲਾਂ ਨੂੰ ਵਿਛੋੜਿਆ ਨਹੀਂ ਜਾ ਸਕਦਾ। ਜਸਪ੍ਰੀਤ ਤੇ ਮਨਪ੍ਰੀਤ ਦੇ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋਈਆਂ ਤੇ ਪੂਰੇ ਪਿੰਡ ਨੇ ਉਹਨਾਂ ਦੇ ਮਿਲਣ ਦੀ ਖੁਸ਼ੀ ਮਨਾਈ। ਮੌਕੇ ਤੇ ਉਹਨਾਂ ਨੇ ਕਹਾਣੀ ਨੂੰ ਖੁਸ਼ੀ-ਖੁਸ਼ੀ ਖਤਮ ਕੀਤਾ, ਜਿਸ ਵਿੱਚ ਦੋ ਸੱਚੇ ਦਿਲਾਂ ਸਾਰੀਆਂ ਮੁਸ਼ਕਲਾਂ ਦੇ ਬਾਵਜੂਦ ਇਕੱਠੇ ਹੋ ਗਏ। ਧੰਨਵਾਦ ਜੀ ਸਟੋਰੀ ਸੁਣਨ ਲਈ। ਅਗਰ ਤੁਹਾਨੂੰ ਸਟੋਰੀ ਚੰਗੀ ਲੱਗੀ ਤਾਂ ਇਹਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਸਾਡਾ ਹੌਸਲਾ ਵਧਾਉਣਾ। ਨਵੀਂ ਸਟੋਰੀ, ਨਵੀਂ ਕਹਾਣੀ ਦੇ ਨਾਲ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।